ਜਿਤਨਾ ਲੋਕ ਸਵਾਰਨ ਦਾ ਸ਼ੌਕ ਹੈ, ਇਤਨਾ ਪਰਲੋਕ ਸਵਾਰਨ ਦਾ ਨਹੀਂ। ਤਾਂ ਮੈਂ ਅਰਜ਼ ਕਰਾਂ, ਅਗਰ ਕਿਸੇ ਦਾ ਲੋਕ ਸਵਰ ਵੀ ਗਿਆ, ਲੋਕ ਸਵਰਦਾ ਹੈ ਧਨ ਨਾਲ, ਤੇ ਧਨ ਕਮਾਇਆ ਜਾਂਦਾ ਹੈ ਕਿਰਤ ਕਰਕੇ। ਕਿਰਤ ਝੂਠੀ ਵੀ ਹੋ ਸਕਦੀ ਹੈ, ਸੱਚੀ ਵੀ ਹੋ ਸਕਦੀ ਹੈ। ਕਿਰਤ ਦੇ ਵਿੱਚ ਜ਼ਬਰ ਵੀ ਹੋ ਸਕਦਾ ਹੈ, ਫਰੇਬ ਵੀ ਹੋ ਸਕਦਾ ਹੈ। ਕਿਰਤ ਦੇ ਵਿੱਚ ਮਕਾਰੀ ਵੀ ਹੋ ਸਕਦੀ ਹੈ। ਸੰਸਾਰ ਦੇ ਜ਼ੁਲਮ ਵੀ ਹੋ ਸਕਦਾ ਹੈ, ਉੱਨਤੀ ਹੋ ਸਕਦੀ ਹੈ, ਬਥੇਰਿਆਂ ਦੀ ਹੋਈ ਹੈ। ਬੜੇ ਬੜੇ ਜ਼ਾਲਮ ਸਿੰਘਾਸਨਾਂ ਤੇ ਜਾ ਬੈਠੇ ਨੇ, ਬੜੇ ਬੜੇ ਝੂਠੇ ਦੁਨੀਆ ਦੇ ਰਾਜ ਪਏ ਕਰਦੇ ਨੇ, ਬੜੇ ਬੜੇ ਮਕਾਰ ਬੰਦੇ ਲੋਕਾਂ ਦੇ ਸਿਰਾਂ ਤੇ ਬੈਠੇ ਨੇ। ਕਦੀ ਸੰਸਾਰ ਦਾ ਇਤਿਹਾਸ ਪੜ੍ਹ ਕੇ ਜਾਂ ਸੰਸਾਰ ਤੇ ਹੁਣ ਝਾਤ ਮਾਰ ਕੇ ਤੇ ਵੇਖਣਾ ਕਿ ਬੜੇ ਬੜੇ ਜ਼ਾਲਮ ਲੋਕਾਂ ਦੇ ਸਿਰਾਂ ਤੇ ਬੈਠੇ ਨੇ, ਬੜੇ ਬੜੇ ਝੂਠੇ ਉੱਨਤੀ ਕਰ ਗਏ ਨੇ, ਬੜੇ ਬੜੇ ਫਰੇਬੀ ਤੇ ਮਕਾਰ ਬੰਦੇ ਅੱਗੇ ਲੰਘ ਗਏ ਨੇ। ਤੋ ਇੱਕ ਗੱਲ ਤੇ ਸਪਸ਼ਟ ਹੋ ਗਈ ਕਿ ਝੂਠ ਦਾ ਸਿੱਕਾ ਸੰਸਾਰ ਦੇ ਚੱਲ ਸਕਦਾ ਹੈ, ਪਰਮਾਰਥ ਦੇ ਚ ਨਹੀਂ ਚੱਲ ਸਕਦਾ, ਕਤਈ ਨਹੀਂ ਚੱਲ ਸਕਦਾ। ਤੇ ਬੰਦੇ ਦੀ ਇੱਕ ਆਦਤ ਬਣ ਜਾਂਦੀ ਹੈ, ਜਿਹੜਾ ਸਿੱਕਾ ਇਸ ਦਾ ਜਗਤ ਦੇ ਚੱਲ ਜਾਂਦਾ ਹੈ, ਇਹ ਸੋਚਦਾ ਇਸੇ ਹੀ ਸਿੱਕੇ ਨਾਲ ਹੁਣ ਮੈਂ ਪਰਮਾਰਥ ਦੇ ਚ ਵੀ ਉੱਨਤੀ ਕਰਨੀ ਹੈ, ਹੋ ਨਹੀਂ ਸਕਦੀ। ਇਹ ਬੰਦੇ ਸਿੱਕੇ ਬਾਹਰ ਚੱਲ ਸਕਦੇ ਨੇ, ਅੰਦਰ ਦੀ ਦੁਨੀਆ ਦੇ ਚ ਨਹੀਂ। ਇਹ ਸਿਆਣਪ ਤੇਰੀ ਬਾਹਰ ਚੱਲ ਸਕਦੀ ਹੈ, ਅੰਦਰ ਦੀ ਦੁਨੀਆ ਦੇ ਚ ਨਹੀਂ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਚਤਰਾਈਆਂ ਸਿਆਣਪਾਂ ਆਵੇਂ ਕਿਤੇ ਨਾ ਕਾਮ। ਜਿਸ ਚਤਰਾਈ ਤੇ ਸਿਆਣਪ ਨਾਲ ਤੂੰ ਕਈਆਂ ਨੂੰ ਪਛਾੜਿਆ ਤੇ ਅੱਗੇ ਲੰਘ ਗਿਆ, ਜਿਸ ਚਤਰਾਈ ਤੇ ਸਿਆਣਪ ਨਾਲ ਤੂੰ ਕਈਆਂ ਨੂੰ ਦਬਾਇਆ ਤੇ ਪਛਾੜਿਆ, ਜਿਸ ਚਤਰਾਈ ਤੇ ਸਿਆਣਪ ਨਾਲ ਤੂੰ ਜਗਤ ਵਿੱਚ ਬੜੀ ਉੱਨਤੀ ਕਰ ਲਈ, ਯਕੀਨ ਜਾਣ ਇੱਕ ਸਿਆਣਪ ਵੀ ਪਰਮਾਰਥ ਦੀ ਦੁਨੀਆ ਵਿੱਚ ਕੰਮ ਨਹੀਂ ਆਵੇਗੀ, ਇੱਕ ਵੀ ਨਹੀਂ। ਇਹ ਰਸਤੇ ਵੱਖ-ਵੱਖ ਨੇ, ਇਹ ਮਾਰਗ ਵੱਖ-ਵੱਖ ਨੇ। ਤੋ ਅਕਸਰ ਹਮੇਸ਼ਾ ਦੋ ਹਿੱਸਿਆਂ 'ਚ ਜਗਤ ਤਕਸੀਮ ਰਿਹਾ ਹੈ। ਇੱਕ ਦਾ ਖਿਆਲ ਲੋਕ ਸਵਾਰਨਾ ਛੱਡੋ, ਪਰਲੋਕ ਕੀ ਹੁੰਦਾ, ਕੁਝ ਵੀ ਨਹੀਂ। ਤੇ ਦੂਜਾ ਧੜਾ ਭਾਵੇਂ ਥੋੜੀ ਤਾਦਾਦ ਦੇ ਚ ਰਿਹਾ ਪਰ ਰਿਹਾ, ਪਰਲੋਕ ਸਵਾਰਨਾ, ਲੋਕ ਦੀ ਗੱਲ ਛੱਡੋ, ਲੋਕ ਕੀ ਹੁੰਦਾ, ਕੁਝ ਵੀ ਨਹੀਂ, ਪਰਲੋਕ ਸਵਾਰਨਾ। ਦੀਨ ਸਵਾਰਨਾ, ਛੱਡੋ ਦੁਨੀਆ ਨੂੰ। ਆਤਮਾ ਸਵਾਰਨੀ ਹੈ, ਛੱਡੋ ਸਰੀਰ ਨੂੰ। ਧਰਮ ਸਵਾਰਨਾ ਹੈ, ਛੱਡੋ ਜਗਤ ਨੂੰ। ਇਹ ਦੋ ਧੜੇ ਹਮੇਸ਼ਾ ਸੰਸਾਰ ਵਿੱਚ ਰਹੇ ਨੇ, ਆਦਿ ਕਾਲ ਤੋਂ ਰਹੇ ਨੇ। ਇੱਕ ਕਹਿੰਦਾ ਰਿਹਾ ਕਿ ਮੈਂ ਲੋਕ ਸਵਾਰਨਾ, ਪਰਲੋਕ ਦੀ ਕੋਈ ਫਿਕਰ ਨਹੀਂ। ਇੱਕ ਕਹਿੰਦਾ ਰਿਹਾ ਕਿ ਮੈਂ ਪਰਲੋਕ ਸਵਾਰਨਾ, ਲੋਕ ਨਾਲ ਨਾਤਾ ਤੋੜਿਆ, ਲੋਕ ਨਾਲ ਸੰਬੰਧ ਤੋੜਿਆ।
ਗੁਰਮਤਿ ਨੇ ਜਿਹੜਾ ਚਾਨਣਾ ਜਗਤ ਦੇ ਸਾਹਮਣੇ ਰੱਖਿਆ, ਉਹ ਇਹ ਕਿ ਲੋਕ ਦੀ ਖਾਤਰ ਤੂੰ ਪਰਲੋਕ ਤਿਆਗ ਨਾ ਤੇ ਪਰਲੋਕ ਦੀ ਖਾਤਰ ਤੂੰ ਲੋਕ ਨੂੰ ਛੱਡ ਨਾ। ਇਹ ਮਾਰਗ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦਾ ਬੜਾ ਨਿਰਾਲਾ ਮਾਰਗ, ਬੜਾ ਕੀਮਤੀ ਮਾਰਗ। ਇਹ ਗੱਲ ਵੱਖਰੀ ਹੈ ਕਿ ਪੂਰਨ ਤੌਰ ਤੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਮਝਿਆ ਨਹੀਂ ਗਿਆ, ਔਰ ਸਮਝਿਆ ਨਹੀਂ ਗਿਆ ਉਹਦੇ ਕੁਝ ਕਾਰਨ ਵੀ ਨੇ ਕਿ ਅੱਜ ਤੱਕ ਧਾਰਮਿਕ ਦੁਨੀਆ ਦੇ ਵਿੱਚ ਇਹ ਨਾਰਾ ਲੱਗਿਆ ਰਿਹਾ ਜ਼ੋਰ ਦੇ ਨਾਲ ਕਿ ਪਰਲੋਕ ਦੀ ਖਾਤਰ ਲੋਕ ਤਿਆਗਣਾ ਹੈ, ਤੇ ਦੂਜਾ ਨਾਰਾ ਇਹ ਸੀ ਲੋਕ ਦੀ ਖਾਤਰ ਪਰਲੋਕ ਛੱਡਣਾ। ਇਹ ਜਗ ਮਿੱਠਾ ਅਗਲਾ ਕਿਨ ਡਿੱਠਾ। ਪਦਾਰਥਵਾਦੀਆਂ ਦਾ ਅੱਜ ਬਹੁਤ ਵੱਡਾ ਜ਼ੋਰ ਹੈ ਤੇ ਬਹੁਤ ਵੱਡੀ ਗਿਣਤੀ ਹੋ ਗਈ ਹੈ। ਇਸ ਤਰ੍ਹਾਂ ਦਾ ਸੰਗਠਨ ਨਾਸਤਿਕ ਲੋਕਾਂ ਦਾ ਕਦੀ ਨਹੀਂ ਸੀ ਜਿਤਨਾ ਵੱਡਾ ਸੰਗਠਨ ਅੱਜ ਹੋ ਗਿਆ। ਰਸ਼ੀਆ, ਚਾਈਨਾ, ਚੈਕੋਸਲੋਵਾਕੀਆ, ਬਲਗਾਰੀਆ, ਪੋਲੈਂਡ, ਹੰਗਰੀ, ਜਰਮਨੀ, ਸਭ ਨਾਸਤਿਕ ਦੇਸ਼ ਜੋ ਕਹਿੰਦੇ ਨੇ ਪਦਾਰਥ ਚਾਹੀਦਾ ਹੈ, ਪ੍ਰਮਾਤਮਾ ਨਹੀਂ ਚਾਹੀਦਾ। ਧਨ ਚਾਹੀਦਾ ਹੈ, ਧਰਮ ਨਹੀਂ ਚਾਹੀਦਾ। ਭੋਜਨ ਚਾਹੀਦਾ ਹੈ, ਭਜਨ ਕੀ ਹੁੰਦਾ? ਕੁਝ ਵੀ ਨਹੀਂ, ਐਵੇਂ ਵਕਤ ਜ਼ਾਇਆ ਕਰਨਾ। ਪਦਾਰਥਵਾਦੀਆਂ ਦੀ ਖੁੱਲੇ ਆਮ ਬਾ ਐਲਾਨ ਅੱਜ ਜੋ ਹੈ ਗਿਣਤੀ ਬਹੁਤ ਜ਼ਿਆਦਾ ਹੈ। ਇਤਨੀ ਗਿਣਤੀ ਜ਼ਮੀਨ ਦੇ ਉੱਤੇ ਪਹਿਲੇ ਕਦੀ ਨਹੀਂ ਹੋਈ ਜਿਤਨੀ ਹੁਣ ਹੋਈ ਹੈ। ਔਰ ਜਿਹੜੇ ਆਸਤਿਕ ਹਨ, ਇਹ ਪੂਰਨ ਆਸਤਿਕ ਕੋਈ ਨਹੀਂ। ਇੰਜ ਕਹਿ ਲੋ ਕਿ ਸਾਰਾ ਸੰਸਾਰ ਕਿਸੇ ਹੱਦ ਤੱਕ ਨਾਸਤਿਕਤਾ ਦਾ ਹੈ, ਥੋੜੇ ਜਿਹੇ ਆਸਤਿਕ। ਆਸਤਿਕ ਜਿਹਦੀ ਆਸਥਾ ਹੈ, ਸ਼ਰਧਾ ਹੈ, ਭਰੋਸਾ ਹੈ। ਨਾਸਤਿਕ ਜਿਹਦੀ ਕੋਈ ਆਸਥਾ ਨਹੀਂ ਹੈ। ਨਾਸਤਿਕ ਦੇ ਅੱਖਰੀ ਅਰਥ ਜਿਹਦੀ ਕੋਈ ਆਸਥਾ ਨਹੀਂ ਹੈ, ਜਿਹਦਾ ਕੋਈ ਭਰੋਸਾ ਨਹੀਂ ਹੈ, ਜਿਹਦਾ ਕੋਈ ਵਿਸ਼ਵਾਸ ਨਹੀਂ ਹੈ। ਤੇ ਇਤਨੀ ਅਰਜ਼ ਮੈਂ ਕਰਦੇ ਹਾਂ, ਧਰਮ ਮੰਦਰਾਂ ਦੇ ਵਿੱਚ ਆਉਣ ਵਾਲਿਆਂ ਦਾ ਵੀ ਕੋਈ ਵਿਸ਼ਵਾਸ ਨਹੀਂ ਹੈ। ਮਹਾਰਾਜ ਤੇ ਕਹਿੰਦੇ ਨੇ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਅਗਰ ਵਿਸ਼ਵਾਸ ਆ ਗਿਆ ਹੈ, ਵਿਸ਼ਵਾਸ ਆ ਗਿਆ ਹੈ ਬਈ ਹੈ ਪਰਲੋਕ ਹੈ, ਪਰਮਾਤਮਾ ਹੈ, ਤੋ ਜਿਸ ਢੰਗ ਨਾਲ ਬੰਦਾ ਜੀ ਰਿਹਾ ਇਸ ਢੰਗ ਨਾਲ ਨਹੀਂ ਜੀਵੇਗਾ। ਇਹਦੀ ਰੋਜ਼ਮਰਾ ਦੀ ਜ਼ਿੰਦਗੀ ਬਦਲ ਜਾਏਗੀ ਕਿ ਜਿਸ ਢੰਗ ਨਾਲ ਜੀ ਰਿਹਾ ਹੈ ਇਹ ਜੀਵਣਾ ਕਤਈ ਨਹੀਂ ਹੋਵੇਗਾ। ਇਹ ਜੀਵਣਾ ਮਨੁੱਖ ਦਾ ਦੱਸਦਾ ਪਿਆ ਹੈ ਕਿ ਲੋਕ ਹੈ ਪਰਲੋਕ ਨਹੀਂ ਹੈ, ਪਦਾਰਥ ਹੈ ਪ੍ਰਮਾਤਮਾ ਨਹੀਂ ਹੈ, ਧਨ ਹੈ ਧਰਮ ਨਹੀਂ ਹੈ। ਇਹ ਜੀਵਣਾ ਦੱਸਦਾ ਪਿਆ ਬੰਦੇ ਦਾ।
ਕਾਰਨ ਕਿ ਮਨ ਪੂਰਨ ਤੌਰ ਤੇ ਅਜੇ ਮੰਨ ਨਹੀਂ ਸਕਿਆ, ਤੇ ਮੰਨਣਾ ਤੇ ਮੰਨਣਾ ਹੀ ਹੈ ਨਾ। ਤੇ ਜੋ ਮੰਨ ਲਵੇ, ਸਾਹਿਬ ਤੇ ਕਹਿੰਦੇ ਨੇ ਉਹਦੀ ਤੇ ਮਹਿਮਾ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੇ ਪਛੇ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਸੰਸਾਰ ਤੇ ਸ਼ੱਕ ਨਹੀਂ ਹੈ, ਸੰਦੇਹ ਕਿਸ ਤੇ ਹੈ? ਨਿਰੰਕਾਰ ਤੇ। ਸ਼ੱਕ ਦਾ ਜਨਮ ਪਤਾ ਕਿਉਂ ਆਉਂਦਾ ਹੈ? ਜਿਸ ਦੇ ਸੰਬੰਧ ਵਿੱਚ ਕੋਈ ਪ੍ਰਤੱਖ ਪ੍ਰਮਾਣ ਨਾ ਮਿਲੇ, ਸ਼ੱਕ ਪੈਦਾ ਹੋ ਜਾਂਦਾ ਹੈ। ਤੇ ਅੱਜ ਤੱਕ ਵੱਡੇ ਤੋਂ ਵੱਡਾ ਅਧਿਆਤਮੀ ਵੀ ਪ੍ਰਮਾਤਮਾ ਦੇ ਸੰਬੰਧ ਵਿੱਚ ਕੋਈ ਪ੍ਰਤੱਖ ਪ੍ਰਮਾਣ ਨਹੀਂ ਦੇ ਸਕਿਆ। ਸ਼ੱਕ ਬਣਿਆ ਰਹਿੰਦਾ ਹੈ, ਸੰਦੇਹ ਬਣਿਆ ਰਹਿੰਦਾ ਹੈ, ਸੰਸਾ ਬਣਿਆ ਰਹਿੰਦਾ ਹੈ, ਦੁਬਿਧਾ ਬਣੀ ਰਹਿੰਦੀ ਹੈ। ਸੰਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮੈਂ ਮੰਨਦਾ, ਮੈਂ ਨਹੀਂ ਵੀ ਮੰਨਦਾ। ਮੈਂ ਇੱਥੇ ਤੱਕ ਮੰਨਦਾ ਗੁਰੂ, ਚਲੋ ਤੈਨੂੰ ਮੱਥਾ ਟੇਕ ਲੈਣਾ, ਥੋੜਾ ਜਿਹਾ ਤੇਰੇ ਕੋਲ ਬੈਠ ਜਾਣਾ, ਪਰ ਮੈਂ ਤੇਰੀ ਗੱਲ ਨਹੀਂ ਮੰਨਣੀ। ਇੰਨਾ ਹੀ ਮੰਨਦਾ ਹਾਂ ਕਿ ਆ ਜਾਣਾ ਤੇਰੇ ਕੋਲ। ਮੈਂ ਇੰਨਾ ਨਹੀਂ ਮੰਨਦਾ ਕਿ ਜੋ ਕੁਝ ਤੂੰ ਕਹਿ ਰਿਹਾ ਹੈ ਮੈਂ ਇਹ ਵੀ ਮੰਨ ਲਵਾਂ, ਇਹ ਨਹੀਂ ਮੰਨਦਾ ਮੈਂ। ਇਹ ਕਬੂਲ ਨਹੀਂ ਹੈ, ਇਹ ਪ੍ਰਵਾਨ ਨਹੀਂ ਹੈ, ਇਹ ਮੈਂ ਨਹੀਂ ਧਾਰਨ ਕਰ ਸਕਦਾ। ਇਹ ਇਨਕਾਰੀ ਜਜ਼ਬੇ ਮਨੁੱਖ ਦੇ ਅੰਦਰ ਕਿਉਂ ਨੇ? ਦੁਬਿਧਾ ਦੇ ਚ ਹੈ, ਪਤਾ ਨਹੀਂ ਹੈ ਵੀ ਸਹੀ ਕਿ ਨਹੀਂ, ਦੁਬਿਧਾ ਹੈ। ਔਰ ਦੁਬਿਧਾ ਦਾ ਜਨਮ ਵਾਸਤਵਿਕ ਉੱਥੇ ਹੀ ਆਉਂਦਾ ਹੈ ਜਿੱਥੇ ਅੰਦਰ ਇਹ ਧਾਰਨਾ ਬਣੀ ਹੋਵੇ ਕਿ ਸ਼ਾਇਦ ਇਹ ਕਲਪਨਾ ਮਾਤਰ ਹੈ। ਅਕਸਰ ਬੰਦਾ ਕਹਿ ਦਿੰਦਾ ਹੈ, ਪੜ੍ਹਿਆ ਤੇ ਹੈ, ਮਨ ਨਹੀਂ ਮੰਨਦਾ, ਸੁਣਿਆ ਤੇ ਹੈ, ਮਨ ਨਹੀਂ ਮੰਨਦਾ। ਭਗਤ ਕਬੀਰ ਨੂੰ ਪੁੱਛਿਆ ਗਿਆ, ਤੁਸੀਂ ਰੱਬ ਨੂੰ ਕਿਵੇਂ ਜਾਣਿਆ? ਸਿਰਫ ਦੋ ਪੰਕਤੀਆਂ 'ਚ ਇਸ ਦਾ ਜਵਾਬ ਦਿੱਤਾ ਹੈ ਕਬੀਰ ਨੇ, ਇਤਨੇ ਵੱਡੇ ਸਵਾਲ ਦਾ, ਵੀ ਤੁਸੀਂ ਰੱਬ ਨੂੰ ਕਿਵੇਂ ਜਾਣਿਆ, ਪਰਮਾਤਮਾ ਨੂੰ ਕਿਵੇਂ ਜਾਣਿਆ? ਕਬੀਰ ਕਹਿੰਦੇ ਨੇ, ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਮਨ ਮੰਨ ਗਿਆ, ਅਸੀਂ ਜਾਣ ਲਿਆ, ਗੱਲ ਖਤਮ। ਐਨੀ ਗੱਲ, ਮਨ ਮੰਨ ਗਿਆ। ਤੇ ਜੈਸੇ ਮਨ ਮੰਨ ਗਿਆ, ਅਸੀਂ ਜਾਣ ਲਿਆ। ਮੈਂ ਇਤਨੀ ਅਰਜ਼ ਕਰਦੇ ਹਾਂ, ਇਸ ਚੱਕਰ 'ਚ ਨਾ ਪੈਣਾ ਕਿ ਸਾਡਾ ਮਨ ਮੰਨਦਾ ਹੈ ਤਦੀ ਤੇ ਗੁਰਦੁਆਰੇ ਆਏ ਹਾਂ। ਮਨ ਮੰਨਦਾ ਹੈ, ਬਹੁਤ ਥੋੜਾ, ਬਹੁਤ ਥੋੜਾ। ਇਹ ਮਨ ਜਿਹੜਾ ਸਾਨੂੰ ਪਰਿਪੂਰਨ ਪਰਮਾਤਮਾ ਨੇ ਦਿੱਤਾ ਹੈ, ਇਹ ਬਹੁਤ ਵੱਡਾ ਬੀਜ ਹੈ, ਪਰਿਪੂਰਨ ਪਰਮਾਤਮਾ ਨੇ ਸਾਨੂੰ ਦਿੱਤਾ ਹੈ।
ਪਰ ਇਹ ਬੀਜ ਦੋ ਫਾੜ ਹੈ, ਦੋ ਟੁਕੜਿਆਂ 'ਚ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਮੈਨੂੰ ਚੇਤੇ ਆ ਗਿਆ ਤਾਂ ਕਿ ਗੱਲ ਥੋੜੀ ਜਿਹੀ ਸਪਸ਼ਟ ਹੋ ਜਾਏ, ਕਿਉਂਕਿ ਮਨ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਵੀ ਕਿਹਾ। ਮਨੁਆ ਗੁਰ ਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਇਹ ਮਨ ਮੇਰਾ ਗੁਰੂ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਾਰਨ ਮਨ ਮੰਨੇ ਤੇ ਰੱਬ ਹੈ, ਮਨ ਨਾ ਮੰਨੇ ਤੇ ਕੋਈ ਰੱਬ ਨਹੀਂ। ਮਨ ਮੰਨੇ ਪ੍ਰਮਾਤਮਾ ਹੈ, ਮਨ ਨਾ ਮੰਨੇ ਕੋਈ ਪ੍ਰਮਾਤਮਾ ਨਹੀਂ। ਬਹੁਤੀ ਦੁਨੀਆ ਦਾ ਮਨ ਨਹੀਂ ਮੰਨਦਾ। ਸੰਸਾਰ ਵਿੱਚ ਬਹੁਤ ਕੁਝ ਹੈ, ਜੋ ਕੁਝ ਸਾਡੇ ਮਨ ਦਾ ਹਿੱਸਾ ਹੈ ਉਹੀ ਕੁਝ ਹੈ, ਬਾਕੀ ਨਹੀਂ ਹੈ। ਤੋ ਮਨ ਨੇ ਪੁੱਤਰ ਨੂੰ ਪੁੱਤਰ ਕਰਕੇ ਮੰਨ ਲਿਆ, ਮਿੱਤਰ ਨੂੰ ਮਿੱਤਰ ਕਰਕੇ ਮੰਨ ਲਿਆ, ਮਨ ਨੇ ਮਾਂ ਨੂੰ ਮਾਂ ਕਰਕੇ ਮੰਨ ਲਿਆ, ਪਿਓ ਨੂੰ ਪਿਓ ਕਰਕੇ ਮੰਨ ਲਿਆ, ਮਨ ਨੇ ਪਤਨੀ ਨੂੰ ਪਤਨੀ ਕਰਕੇ ਮੰਨ ਲਿਆ, ਪਤੀ ਨੂੰ ਪਤੀ ਕਰਕੇ ਮੰਨ ਲਿਆ। ਮਨ ਗੁਰੂ ਨੂੰ ਗੁਰੂ ਕਰਕੇ ਨਹੀਂ ਮੰਨਦਾ, ਮਨ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਨਹੀਂ ਮੰਨਦਾ। ਇਸ ਵਾਸਤੇ ਪ੍ਰਮਾਤਮਾ ਗੁਰੂ ਮਨੁੱਖੀ ਮਨ ਦਾ ਹਿੱਸਾ ਨਹੀਂ ਹੈ, ਬਾਕੀ ਸਭ ਹੈ ਨਾ। ਗੁਰੂ ਹਿੱਸਾ ਨਹੀਂ ਹੈ, ਉਹਦੇ ਨਾਲ ਕੋਈ ਬਹੁਤ ਗੂੜਾ ਸੰਬੰਧ ਨਹੀਂ ਹੈ। ਤੇ ਜੇ ਮਨ ਦਾ ਹਿੱਸਾ ਹੈ ਗੁਰੂ ਤਾਂ ਰੰਚਕ ਮਾਤਰ, ਬਹੁਤ ਥੋੜਾ, ਉਹੀ ਥੋੜਾ ਹਿੱਸਾ ਸਾਨੂੰ ਨਿਤਨੇਮ ਕਰਨ ਤੇ ਮਜਬੂਰ ਕਰ ਦਿੰਦਾ ਹੈ, ਉਹੀ ਥੋੜਾ ਹਿੱਸਾ ਕਦੀ ਕਦਾਈ ਗੁਰਦੁਆਰੇ ਆਉਣ ਤੇ ਮਜਬੂਰ ਕਰ ਦਿੱਤਾ ਹੈ। ਮਨ ਪੂਰਨ ਤੌਰ ਤੇ ਨਹੀਂ ਮੰਨਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਮਨ ਨੂੰ ਬੀਜ ਕਹਿੰਦੇ ਨੇ, ਐਸਾ ਬੀਜ ਜਿਹਦੇ ਚੋਂ ਪਰਮਾਤਮਾ ਨੇ ਜਨਮ ਲੈਣਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿਉਂਕਿ ਮਨ ਮੱਧ ਦੇ 'ਚ ਹੈ, ਇੱਕ ਪਾਸੇ ਸਰੀਰ ਹੈ, ਇੱਕ ਪਾਸੇ ਆਤਮਾ ਹੈ, ਮਨ ਤੇ ਮੱਧ ਦੇ 'ਚ ਹੈ। ਤੋ ਜਿਸ ਪਾਸੇ ਮਨ ਝੁਕ ਗਿਆ ਅਸੀਂ ਉਹੀ ਕੁਝ ਹੋ ਜਾਵਾਂਗੇ। ਮਨ ਸਰੀਰ ਦੀ ਤਰਫ ਝੁਕ ਗਿਆ, ਅਸੀਂ ਸਰੀਰਵਾਦੀ, ਪਦਾਰਥਵਾਦੀ, ਸੰਸਾਰਵਾਦੀ। ਮਨ ਪਰਮਾਤਮਾ ਦੀ ਤਰਫ ਝੁਕ ਗਿਆ, ਆਤਮਾ ਦੀ ਤਰਫ ਝੁਕ ਗਿਆ, ਅਸੀਂ ਅਧਿਆਤਮਵਾਦੀ, ਭਗਤ, ਸੰਤ। ਤੇ ਮਨ ਡੋਲਦਾ ਹੈ, ਕਦੀ ਸਰੀਰ ਦੀ ਤਰਫ, ਕਦੀ ਪਰਮਾਤਮਾ ਦੀ ਤਰਫ, ਕਦੀ ਸਰੀਰ ਦੀ ਤਰਫ, ਕਦੀ ਪਰਮਾਤਮਾ ਦੀ ਤਰਫ। ਇਹਨੂੰ ਕਹਿੰਦੇ ਨੇ ਦੁਬਦਾ। ਕਦੀ ਸਚਿਆਰ ਬਣ ਜਾਂਦੇ ਹਾਂ, ਕੁੜਿਆਰ ਬਣ ਜਾਂਦੇ ਹਾਂ, ਰਹਿਮ ਦਿਲ ਬਣ ਜਾਂਦੇ ਹਾਂ, ਕਠੋਰ ਬਣ ਜਾਂਦੇ ਹਾਂ, ਦਾਨੀ ਬਣ ਜਾਂਦੇ ਹਾਂ, ਗੁਸਤਾਖੀ ਮਾਫ, ਫਿਰ ਬੇਈਮਾਨੀ ਚੱਲ ਪੈਂਦੀ ਹੈ, ਝੂਠ ਚੱਲ ਪੈਂਦਾ ਹੈ। ਜਗਤ ਦਾ ਕੋਈ ਐਸਾ ਦਾਨ ਨਹੀਂ ਜੋ ਬੇਈਮਾਨੀ ਨਾਲ ਜੁੜਿਆ ਹੋਇਆ ਨਾ ਹੋਵੇ, ਕੋਈ ਐਸੀ ਦਇਆ ਨਹੀਂ ਜੋ ਕਠੋਰਤਾ ਨਾਲ ਜੁੜੀ ਹੋਈ ਨਾ ਹੋਵੇ, ਮਨੁੱਖ ਦਾ ਕੋਈ ਐਸਾ ਸੱਚ ਨਹੀਂ ਜੋ ਵਿਪਰੀਤ ਦੇ ਝੂਠ ਤੇ ਨਾ ਖੜਾ ਹੋਵੇ। ਦੁਬਦਾ ਦੋਵੇਂ ਪਾਸੇ, ਝੂਠ ਵੀ ਚਾਹੀਦਾ ਹੈ, ਸੱਚ ਵੀ ਚਾਹੀਦਾ ਹੈ, ਦਇਆ ਵੀ ਚਾਹੀਦੀ ਹੈ, ਕਠੋਰਤਾ ਵੀ ਚਾਹੀਦੀ ਹੈ। ਇਹ ਦੁਬਦਾ ਹੈ ਤੇ ਦੁਬਦਾ ਦੇ ਤੇ ਬੰਦਾ ਕਿਧਰੇ ਵੀ ਨਹੀਂ ਪਹੁੰਚ ਸਕਦਾ। ਇਹਨਾਂ ਦੁਬਦਾ ਘਰ ਬਹੁਤੇ ਗਾਲੇ।
ਦੁਬਿਧਾ ਦੇ ਤੇ ਬੰਦਾ ਮਿਟ ਜਾਂਦਾ। ਸਾਹਿਬ ਕਹਿੰਦੇ ਨੇ ਇਹ ਜਿਹੜਾ ਮਨ ਹੈ ਇਹਦਾ ਇੱਕ ਹੋਣਾ ਬੜਾ ਲਾਜ਼ਮੀ। ਬੜੀ ਕੀਮਤੀ ਪੰਕਤੀ ਆਸਾ ਦੀ ਵਾਰ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੇ ਦਾਲ। ਬੀਜ ਨੂੰ ਦਲ ਦਿਓ, ਦਾਲ ਬਣ ਗਿਆ। ਹੋਰ ਜ਼ਿਆਦਾ ਦਲ ਦਿਓ, ਦਲੀਆ ਹੋ ਗਿਆ। ਬਿਲਕੁਲ ਦਲ ਛੱਡੋ, ਆਟਾ ਹੋ ਗਿਆ। ਹੁਣ ਆਟੇ ਨੂੰ ਕੋਈ ਜ਼ਮੀਨ ਵਿੱਚ ਬੋਵੇ, ਹਲ ਚਲਾ ਕੇ, ਉੱਗੇਗਾ? ਨਹੀਂ ਉਗਣਾ। ਦਲੀਆ ਕੋਈ ਬੋਵੇ, ਉੱਗੇਗਾ? ਕਤਈ ਨਹੀਂ ਜੰਮਣਾ। ਤੇ ਦਲੀਏ ਤੇ ਆਟੇ ਦੀ ਤੇ ਗੱਲ ਛੱਡੋ, ਦਾਲ ਵੀ ਨਹੀਂ ਉੱਗ ਸਕਦੀ। ਬੀਜ ਨੂੰ ਦੁਫਾੜ ਕਰ ਦੋ, ਬੀਜ ਦਾਲ ਹੋ ਗਿਆ। ਤੇ ਮਹਾਰਾਜ ਕਹਿੰਦੇ ਨੇ ਅਬ ਕਿਉਂ ਉਗਵੇ ਦਾਲ। ਬੰਦੇ ਕੋਲ ਸਾਬਤ ਬੀਜ ਨਹੀਂ ਹੈ, ਦਾਲ ਹੈ। ਤੇ ਕਈਆਂ ਕੋਲ ਦਾਲ ਨਹੀਂ ਹੈ, ਦਲੀਆ ਹੈ। ਤੇ ਕਈਆਂ ਕੋਲ ਦਲੀਆ ਵੀ ਨਹੀਂ, ਬਿਲਕੁਲ ਆਟਾ ਹੈ। ਮਨ ਦਾ ਇੱਕ ਨਿੱਕਾ ਜਿਹਾ ਹਿੱਸਾ ਇੱਥੇ ਗੁਰਦੁਆਰੇ ਹੋਵੇਗਾ, ਬਾਕੀ ਆਟਾ ਤੇ ਥਾਂ ਥਾਂ ਤੇ ਬਿਖਰਿਆ ਪਿਆ। ਦਲੀਆ, ਦਾਲ। ਮਨ ਸਾਬਤ ਕਿੱਥੇ ਇੱਥੇ? ਨਿਤਨੇਮ ਕਰਨ ਲੱਗਿਆ ਮਨ ਸਾਬਤ ਹੈ? ਕਤਈ ਨਹੀਂ। ਵਾਹਿਗੁਰੂ ਵਾਹਿਗੁਰੂ ਜਪਣ ਲੱਗਿਆ ਮਨ ਸਾਬਤ ਹੈ? ਕਤਈ ਨਹੀਂ। ਗੁਰਦੁਆਰੇ ਬੈਠੇ ਹਾਂ, ਪੂਰੇ ਮਨ ਕਰਕੇ ਬੈਠੇ ਹਾਂ? ਕਤਈ ਨਹੀਂ। ਤੇ ਭਗਤ ਕਬੀਰ ਕਹਿੰਦੇ ਜਾਂ ਕੋ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾ ਹੈ। ਜਿਹਦਾ ਬੀਜ ਹੀ ਸਾਬਤ ਕੋਈ ਨਹੀਂ, ਉਹਨੂੰ ਰੱਬ ਕਿੱਥੇ? ਜਿਹਦੇ ਕੋਲ ਮਨ ਹੀ ਸਾਬਤ ਨਹੀਂ ਹੈ, ਉਹਦੇ ਕੋਲ ਪ੍ਰਮਾਤਮਾ ਕਿੱਥੇ, ਈਸ਼ਵਰ ਕਿੱਥੇ? ਧਾਰਮਿਕ ਕੰਮ ਬੰਦਾ ਪੂਰੇ ਮਨ ਨਾਲ ਨਹੀਂ ਕਰਦਾ, ਸੰਸਾਰ ਦੇ ਕੰਮ ਕਈ ਦਫਾ ਪੂਰੇ ਮਨ ਨਾਲ ਕਰਦਾ। ਇਸ ਵਾਸਤੇ ਸੰਸਾਰ ਵਿੱਚ ਉੱਨਤੀ ਹੋ ਜਾਂਦੀ ਹੈ, ਧਾਰਮਿਕ ਦੁਨੀਆ ਵਿੱਚ ਨਹੀਂ ਹੁੰਦੀ। ਮਨ ਦੁਫਾੜ ਹੋ ਜਾਂਦਾ ਹੈ, ਮਨ ਦਾਲ ਹੋ ਜਾਂਦਾ ਹੈ। ਤੇ ਹੁਣ ਦਾਲ ਨੂੰ ਬੀਜੋ ਤੇ ਕੁਝ ਵੀ ਨਹੀਂ ਪੈਦਾ ਹੁੰਦੀ। ਮਨ ਹਰ ਵਕਤ ਦੁਬਿਧਾ 'ਚ ਰਹਿੰਦਾ ਹੈ। ਦਾਲ ਅਬ ਕਿਉ ਉਗਵੇ ਦਾਲ। ਹੁਣ ਦਾਲ ਕਿਵੇਂ ਪੈਦਾ ਹੋਵੇ? ਜਪਜੀ ਇੱਕ ਬੰਦਾ ਜਪ ਰਿਹਾ ਹੈ ਤੇ ਕਈ ਦਫਾ ਤੇ ਉਦੋਂ ਹੀ ਪਤਾ ਚੱਲਦਾ ਕਿ ਮੈਂ ਜਪਜੀ ਪੜ੍ਹੀ ਹੈ, ਜਦੋਂ ਭੋਗ ਪੈਣ ਤੇ ਆਂਦਾ, ਲੈ ਕਹਿੰਦਾ ਲੈ ਲੰਘ ਗਈ ਜਪਜੀ। ਮਨ ਤੇ ਦਲੀਆ ਸੀ ਇਸ ਦਾ, ਉੱਥੇ ਇੱਕ ਥੋੜੀ ਸੀ। ਮਹਾਰਾਜ ਕਹਿੰਦੇ ਨੇ ਜੇ ਇੱਕ ਹੋਏ ਤਾਂ ਉਗਵੇ। ਹੁਣ ਬੀਜ ਇੱਕ ਹੋਵੇ ਤੇ ਉੱਗੇ। ਵਾਹਿਗੁਰੂ ਵਾਹਿਗੁਰੂ ਜਦ ਤੂੰ ਜਪ ਰਿਹਾ ਹੈ, ਤੂੰ ਸਿਰਫ ਵਾਹਿਗੁਰੂ ਹੀ ਤੂੰ ਜਪੇ, ਹੋਰ ਕੁਛ ਨਹੀਂ, ਹੋਰ ਕੋਈ ਫੁਰਨਾ ਨਹੀਂ।
ਬਾਣੀ ਤੂੰ ਜਪ ਰਿਹਾ ਹੈ ਤਾਂ ਸਿਰਫ ਬਾਣੀ ਹੀ ਜਪੇ, ਹੋਰ ਕੁਝ ਨਹੀਂ। ਤੋ ਖਿਮਾ ਕਰਨੀ, ਬਾਣੀ ਜਪਦਿਆਂ ਜਪਦਿਆਂ ਬੰਦਾ ਕੁਝ ਹੋਰ ਵੀ ਕਰ ਰਿਹਾ ਹੈ। ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਮਨ ਵਿੱਚ ਹੋਰ ਹਜ਼ਾਰਾਂ ਤਰ੍ਹਾਂ ਦੇ ਫੁਰਨੇ ਨੇ। ਸਤਿਗੁਰ ਨੇ ਇਹ ਦਾਲ ਸ਼ਬਦ ਵਰਤਿਆ ਹੈ, ਮੈਂ ਸਮਝਦਾ ਆਮ ਮਨੁੱਖਾਂ ਵਾਸਤੇ, ਵਰਨਾ ਬਹੁਤੀ ਦੁਨੀਆ ਤੇ ਉਹ ਹੈ ਦਾਲ ਨਹੀਂ ਦਲੀਆ, ਮਨ ਤੇ ਬਿਲਕੁਲ ਦਲੀਆ। ਇੱਕ ਨਿੱਕਾ ਜਿਹਾ ਵੀ ਜ਼ਰਰਾ ਗੁਰਦੁਆਰੇ 'ਚ ਬੈਠੇ ਕੀਰਤਨ ਦੇ ਵਿੱਚ, ਕਥਾ ਦੇ ਵਿੱਚ ਜਾਂ ਜਪ ਦੇ ਵਿੱਚ, ਬਾਣੀ ਦੇ ਪਾਠ ਦੇ ਵਿੱਚ, ਬਹੁਤ ਔਖੀ ਗੱਲ ਹੈ। ਬਿਲਕੁਲ ਆਟਾ ਹੋਇਆ ਪਿਆ ਮਨ। ਤੇ ਮਨ ਜੀਵਦਾ ਹੈ ਅਨੇਕਤਾ ਦੇ ਵਿੱਚ। ਇਹਦੇ ਜਿਤਨੇ ਟੁਕੜੇ ਕਰੋ ਨਾ, ਮਨ ਉਤਨੇ ਹੀ ਬਲਵਾਨ ਹੋ ਜਾਂਦਾ ਹੈ। ਸਰੀਰ ਦੇ ਟੁਕੜੇ ਕਰੋ, ਸਰੀਰ ਦੀ ਮੌਤ ਹੋ ਜਾਂਦੀ ਹੈ। ਮਨ ਦੇ ਜਿਤਨੇ ਟੁਕੜੇ ਕਰੋ, ਮਨ ਦੀ ਤਾਕਤ ਵੱਧਦੀ ਹੈ। ਤੇ ਮਨ ਨੂੰ ਜੋੜਨਾ ਸ਼ੁਰੂ ਕਰੋ, ਮਨ ਕਮਜ਼ੋਰ ਹੁੰਦਾ ਜਾਂਦਾ ਹੈ। ਮਨ ਇੱਕ ਹੋ ਗਿਆ, ਮਨ ਮਿਟ ਗਿਆ, ਜੋਤ ਸਰੂਪ ਹੋ ਗਿਆ। ਬੀਜ ਮਿਟਦਾ ਹੈ ਤੇ ਫਲ ਬਣ ਜਾਂਦਾ ਹੈ, ਮਨ ਮਿਟਦਾ ਹੈ ਤੇ ਪ੍ਰਮਾਤਮਾ ਬਣ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜੇ ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ। ਮਨ ਇੱਕ ਹੋਵੇ ਤੇ ਫਿਰ ਜਿੱਥੇ ਬੀਜ ਇੱਕ ਹੋਵੇ, ਉੱਥੇ ਬੀਜਣ ਦੀ ਰੁੱਤ ਵੀ ਹੋਵੇ, ਕਿਉਂਕਿ ਰੁੱਤ ਨਾ ਹੋਵੇ ਤਾਂ ਵੀ ਗੱਲ ਨਹੀਂ ਬਣਦੀ। ਮੈਂ ਬੁਨਿਆਦੀ ਅਰਜ਼ ਕਰ ਰਿਹਾ ਤਾਂ ਕਿ ਕੱਲ ਤੋਂ ਤੁਸੀਂ ਕੁਝ ਬੀਜਣਾ ਆਰੰਭ ਕਰੋ। ਤੇ ਬੀਜਣਾ ਕੀ ਹੈ? ਆਪਣਾ ਮਨ। ਤੇ ਕਿੱਥੇ ਬੀਜਣਾ ਹੈ? ਸ਼ਬਦ ਦੀ ਧਰਤੀ ਦੇ। ਧਰਤੀ ਸ਼ਬਦ ਹੈ, ਧਰਤੀ ਸੁੰਦਰ ਮੌਜੂਦ ਹੈ, ਸਾਡੇ ਕੋਲ ਬੀਜ ਕਿਸੇ ਕੰਮ ਦਾ ਨਹੀਂ। ਅਕਸਰ ਐਸਾ ਦੇਖਿਆ ਗਿਆ ਬਾਹਰ ਕਿਸਾਨ ਲੋਕ, ਉਹਨਾਂ ਵਿਚਾਰਿਆਂ ਕੋਲ ਕਈ ਦਫਾ ਬੀਜ ਚੰਗਾ ਹੁੰਦਾ ਹੈ, ਧਰਤੀ ਚੰਗੀ ਨਹੀਂ ਹੁੰਦੀ। ਧਰਤੀ ਸ਼ਬਦ ਹੈ, ਗੁਰੂ ਦਾ ਸ਼ਬਦ। ਧਰਤੀ ਗੁਰਮੰਤਰ ਹੈ, ਬਹੁਤ ਸੋਹਣੀ ਸਵਰੀ ਹੋਈ, ਸ਼ਿੰਗਾਰੀ ਹੋਈ ਮਹਾਨ ਧਰਤੀ। ਬੀਜ ਕਿਸੇ ਕੰਮ ਦਾ ਨਹੀਂ, ਬੀਜ ਸਾਬਤ ਨਹੀਂ, ਦਲੀਆ ਹੈ ਸਾਡੇ ਕੋਲ, ਦਾਲ ਹੈ। ਧਰਤੀ ਦਾ ਕਸੂਰ ਨਹੀਂ ਹੈ, ਸ਼ਬਦ ਦਾ ਕਸੂਰ ਨਹੀਂ ਹੈ, ਕਸੂਰ ਸਾਡਾ ਆਪਣਾ। ਮੁਝ ਔਗੁਣ ਸਹਿ ਨਾਹੀ ਦੋਸ਼, ਪਰਮਾਤਮਾ ਦਾ ਦੋਸ਼ ਨਹੀਂ, ਮੇਰਾ ਹੀ ਦੋਸ਼, ਕਿਉਂਕਿ ਮੇਰੇ ਕੋਲ ਬੀਜ ਸਾਬਤ ਨਹੀਂ ਹੈ। ਮੇਰੇ ਕੋਲ ਬੀਜ ਜਿਹੜਾ ਹੈ ਇਹ ਪੂਰਨ ਨਹੀਂ, ਮੁਕੰਮਲ ਨਹੀਂ। ਤੋ ਸਾਹਿਬ ਕਹਿੰਦੇ ਨੇ ਜੇ ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ। ਇੱਕ ਤੇ ਬੀਜ ਸਾਬਤ ਹੋਵੇ। ਮੈਂ ਫਿਰ ਅਰਜ਼ ਕਰਾਂ, ਭਗਤ ਕਬੀਰ ਨੇ ਦਾਅਵੇ ਨਾਲ ਕਹਿ ਦਿੱਤਾ, ਜਾਂ ਕੋ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾ ਹੈ। ਉਹਨੂੰ ਕਿੱਥੇ ਰੱਬ ਜਿਹਦੇ ਕੋਲ ਬੀਜ ਹੀ ਸਾਬਤ ਕੋਈ ਨਹੀਂ।
ਸੰਸਾਰ ਦੇ ਕੰਮ ਕਰਨ ਲੱਗਿਆਂ ਬੀਜ ਸਾਬਤ ਹੋ ਜਾਂਦਾ ਹੈ, ਧਾਰਮਿਕ ਕੰਮ ਕਰਨ ਲੱਗਿਆਂ ਨਹੀਂ, ਕਤਈ ਨਹੀਂ ਆਉਂਦਾ। ਸੰਸਾ ਖੜਾ ਹੋ ਜਾਂਦਾ ਹੈ, ਦੁਬਿਧਾ ਖੜੀ ਹੋ ਜਾਂਦੀ ਹੈ, ਦੁਫਾੜ ਮਨ ਹੋ ਜਾਂਦਾ ਹੈ, ਮਨ ਦਾਲ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਇੱਕ ਤੇ ਬੀਜ ਇੱਕ ਹੋਵੇ, ਦੂਜਾ ਬੀਜਣ ਦੀ ਰੁੱਤ ਵੀ ਹੋਵੇ। ਤੇ ਬੀਜਣ ਦੀ ਰੁੱਤ ਕਿਹੜੀ ਹੈ? ਕਦੋਂ ਬੀਜੀਏ, ਕਦੋਂ ਨਾਮ ਜਪੀਏ, ਕਦੋਂ ਵਾਹਿਗੁਰੂ ਵਾਹਿਗੁਰੂ ਕਰੀਏ? ਰੁੱਤੀ ਹੂੰ ਰੁੱਤ ਹੋਏ, ਇਸ਼ਾਰਤਨ ਕਹਿ ਦਿੱਤਾ ਸਤਿਗੁਰੂ ਨੇ, ਬੀਜਣ ਦੀ ਰੁੱਤ ਵੀ ਹੋਵੇ। ਹੁਣ ਬੀਜ ਵੀ ਵਧੀਆ ਹੋਵੇ, ਧਰਤੀ ਵੀ ਠੀਕ ਹੈ, ਪਰ ਰੁੱਤ ਅਨੁਕੂਲ ਨਾ ਹੋਵੇ, ਮੌਸਮ ਅਨੁਕੂਲ ਨਾ ਹੋਵੇ, ਤਾਂ ਵੀ ਬੀਜਿਆ ਹੋਇਆ ਬੀਜ ਪੂਰਨ ਤੌਰ ਤੇ ਪ੍ਰਫੁੱਲਤ ਨਹੀਂ ਹੁੰਦਾ, ਔਰ ਜਿਤਨਾ ਪ੍ਰਫੁੱਲਤ ਹੋਣਾ ਚਾਹੀਦਾ ਹੈ ਉਹ ਨਹੀਂ ਹੁੰਦਾ। ਇਕਾਗਰਤਾ ਪ੍ਰਦਾਨ ਕਰਨੀ। ਰੁੱਤ ਕਿਹੜੀ ਹੈ? ਰੁੱਤ ਸਤਿਗੁਰ ਨੇ ਅੰਮ੍ਰਿਤ ਵੇਲਾ ਆਖਿਆ, ਔਰ ਬਹੁਤ ਸਾਰੀਆਂ ਪੰਕਤੀਆਂ ਨੇ ਤੇ ਅਧਿਐਨ ਕਰਨ ਤੇ ਇੱਕ ਗੱਲ ਸਪਸ਼ਟ ਹੋਈ ਹੈ ਕਿ ਅੰਮ੍ਰਿਤ ਵੇਲਾ ਦੋ ਵਕਤ ਆਉਂਦਾ ਹੈ, ਇੱਕ ਟਾਈਮ ਨਹੀਂ। ਹਿੰਦੂ ਸਮਾਜ ਨੇ ਉਸ ਨੂੰ, ਸਨਾਤਨ ਰਿਸ਼ੀਆਂ ਨੇ ਉਸ ਨੂੰ ਸੰਧਿਆ ਆਖਿਆ, ਗੁਰਮਤਿ ਨੇ ਅੰਮ੍ਰਿਤ ਵੇਲਾ ਆਖਿਆ, ਉਪਨਿਸ਼ਦਾਂ ਦੇ ਰਿਸ਼ੀਆਂ ਨੇ ਬ੍ਰਹਮ ਮਹੂਰਤ ਆਖਿਆ, ਔਰ ਇਸਲਾਮ ਨੇ ਉਸ ਨੂੰ ਅਲਲ ਸੁਬਾਹ ਕਰਕੇ ਕਿਹਾ। ਸੰਧਿਆ, ਸੰਧਿਆ ਦਾ ਮਤਲਬ ਜਿੱਥੇ ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ। ਤੋ ਦਿਨ ਤੇ ਰਾਤ ਦੀ ਸੰਧੀ ਦੋ ਵਕਤ ਆਉਂਦੀ ਹੈ, ਇੱਕ ਸਵੇਰੇ ਆਉਂਦੀ ਹੈ, ਇੱਕ ਸ਼ਾਮ ਨੂੰ ਆਉਂਦੀ ਹੈ। ਸੰਧਿਆ ਦਾ ਮਤਲਬ ਸ਼ਾਮ ਨਹੀਂ ਹੈ। ਸੰਧਿਆ ਸੰਸਕ੍ਰਿਤ ਦਾ ਸ਼ਬਦ ਹੈ ਜਿੱਥੇ ਸੰਧੀ ਹੋ ਰਹੀ ਹੈ, ਜੋੜ, ਦਿਨ ਤੇ ਰਾਤ ਦਾ ਜੋੜ ਹੋ ਰਿਹਾ ਜਿੱਥੇ, ਸੰਧਿਆ, ਸੰਧੀ। ਤੋ ਇਹ ਸੰਧਿਆ ਦੋ ਵਕਤ ਆਉਂਦੀ, ਇੱਕ ਸਵੇਰੇ ਇੱਕ ਸ਼ਾਮ। ਇਸ ਵਾਸਤੇ ਸਾਨੂੰ ਸਤਿਗੁਰਾਂ ਨੇ ਦੋ ਵਕਤ ਦਾ ਨਿਤਨੇਮ ਬਖਸ਼ਿਆ ਹੈ ਤੇ ਦੋ ਵਕਤ ਦੀਆਂ ਬਾਣੀਆਂ ਵੀ ਵੱਖ ਨੇ। ਸਵੇਰੇ ਦੀ ਨਿਤਨੇਮ ਦੀ ਬਾਣੀ ਸਾਡੀ ਹੋਰ ਹੈ, ਸ਼ਾਮ ਦੀ ਹੋਰ ਹੈ। ਸ਼ਾਮ ਦੀ ਰਹਿਰਾਸ ਸਾਹਿਬ ਹੈ, ਸਵੇਰੇ ਦੀਆਂ ਪੰਜ ਬਾਣੀਆਂ ਹੋਰ ਨੇ। ਜਦੋਂ ਸੰਧਿਆ ਹੈ, ਇਹ ਅੰਮ੍ਰਿਤ ਵੇਲਾ ਹੈ, ਇਹ ਰੁੱਤ ਹੈ ਬੀਜਣ ਦੀ। ਅਕਸਰ ਬੀਜ ਬੋਣ ਦੀ ਰੁੱਤ ਸਾਲ ਵਿੱਚ ਇੱਕ ਦਫਾ ਆਉਂਦੀ ਹੈ ਜਾਂ ਦੋ ਦਫਾ, ਪਰ ਮਨ ਰੂਪੀ ਬੀਜ ਨੂੰ ਬੀਜੀਏ, ਰੁੱਤ 24 ਘੰਟਿਆਂ ਦੇ ਵਿੱਚ ਦੋ ਦਫਾ ਆਉਂਦੀ ਹੈ। ਔਰ ਉਹ ਰੁੱਤ ਹੈ, ਵਕਤ ਉਹ ਹੈ ਜਦ ਦਿਨ ਦਿਨ ਨਹੀਂ ਹੈ, ਰਾਤ ਰਾਤ ਨਹੀਂ ਹੈ, ਉਹਨੂੰ ਕਹਿੰਦੇ ਨੇ ਸੰਧਿਆ। ਪੋਹ ਫੁੱਟ ਗਈ ਹੈ, ਲੇਕਿਨ ਅਜੇ ਸੂਰਜ ਚੜ੍ਹਿਆ ਨਹੀਂ, ਅੰਮ੍ਰਿਤ ਵੇਲਾ, ਸੰਧਿਆ। ਸੂਰਜ ਗਰੂਬ ਹੋ ਗਿਆ, ਪਰ ਪੂਰਨ ਤੌਰ ਤੇ ਅਜੇ ਅੰਧੇਰਾ ਨਹੀਂ ਹੈ, ਚਾਨਣਾ ਹੈ, ਸੰਧਿਆ। ਇਹ ਦੋ ਸੰਧਿਆ, ਇਸ ਦੋ ਵਕਤ ਨੂੰ ਸੰਧਿਆ ਕਹਿੰਦੇ ਨੇ।
ਜਦ ਦਿਨ ਦਿਨ ਨਹੀਂ ਹੈ, ਰਾਤ ਰਾਤ ਨਹੀਂ ਹੈ, ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ, ਐ ਬੰਦੇ ਹੁਣ ਤੂੰ ਕੋਸ਼ਿਸ਼ ਕਰ, ਆਤਮਾ ਪਰਮਾਤਮਾ ਦੀ ਸੰਧੀ ਕਰ ਲੈ, ਮਨ ਤੇ ਅਕਾਲ ਪੁਰਖ ਦੀ ਸੰਧੀ ਕਰ ਲੈ, ਜੋੜ ਕਰ ਲੈ। ਇਹ ਜੋੜ ਤੇਰੇ ਵਾਸਤੇ ਮਦਦਗਾਰ ਹੈ। ਦਿਨ ਤੇ ਰਾਤ ਦਾ ਇਹ ਜੋੜ ਤੇਰੇ ਲਈ ਸਹਾਇਕ ਹੈ। ਇਹ ਗੱਲ ਵੱਖਰੀ ਹੈ ਕਿ ਤੂੰ ਜੁੜ ਗਿਆ, ਫਿਰ ਤੇ ਦਿਨ ਰਾਤ ਹੀ ਆਰਾਧੋ ਪਿਆਰੇ, ਨਿਮਖ ਨ ਕੀਜੇ ਢੀਲਾ, ਫਿਰ ਤੇ ਦਿਨ ਰਾਤ ਚੱਲਦਾ, ਉਹ ਗੱਲ ਵੱਖਰੀ ਹੈ। ਪਰ ਤੂੰ ਸ਼ੁਰੂਆਤ ਕਰਨੀ ਹੈ, ਤੂੰ ਇਬਤਦਾ ਹੁਣ ਚੱਲਣਾ ਹੀ ਹੈ, ਤਾਂ ਇਹ ਤੇਰੇ ਵਾਸਤੇ ਸਹਾਇਕ ਹੈ। ਦਿਨ ਤੇ ਰਾਤ ਨਵੇਂ ਨਵੇਂ ਮਨੁੱਖ ਵਾਸਤੇ ਮਦਦਗਾਰ ਨਹੀਂ ਹੋਵੇਗਾ। ਸੰਧਿਆ ਦਿਨ ਨੂੰ ਧੰਦਾ ਚੇਤੇ ਆਵੇਗਾ, ਧਰਮ ਨਹੀਂ। ਦਿਨ ਨੂੰ ਸੰਸਾਰ ਚੇਤੇ ਆਏਗਾ, ਨਿਰੰਕਾਰ ਨਹੀਂ ਚੇਤੇ ਆਏਗਾ। ਬਗੌਰ ਮੁਤਾਲਾ ਕਰਕੇ ਵੇਖ ਲੈਣਾ। ਰਾਤ ਨੂੰ ਵਿਸ਼ਰਾਮ ਚੇਤੇ ਆਵੇਗਾ, ਆਰਾਮ ਨਹੀਂ ਚੇਤੇ ਆਣਾ। ਔਰ ਵੈਦਿਕ ਗ੍ਰੰਥਾਂ ਦੇ ਮੁਤਾਬਕ ਖਾਸ ਕਰਕੇ ਮੇਘ ਵਿਨੋਦ ਦੇ ਕਰਤਾ ਵੈਦ ਧਨੰਤਰ ਤੇ ਹਕੀਮ ਲੁਕਮਾਨ, ਕਰੀਬਨ ਕਰੀਬਨ ਦੋਹਾਂ ਦੇ ਵਿਚਾਰ ਮਿਲਦੇ ਨੇ। ਜੜੀ ਬੂਟੀਆਂ ਬਾਰੇ ਜੋ ਕੁਝ ਵੈਦ ਧਨੰਤਰ ਨੇ ਲਿਖਿਆ, ਲੁਕਮਾਨ ਨੇ ਵੀ ਉਹੀ ਕੁਝ ਲਿਖਿਆ। ਜੜੀ ਬੂਟੀਆਂ ਦਾ ਜਿਹੜਾ ਸੁਭਾਅ ਲਿਖਿਆ ਵੈਦ ਧਨੰਤਰ ਨੇ, ਲੁਕਮਾਨ ਨੇ ਵੀ ਉਹੀ ਲਿਖਿਆ। ਤੇ ਜਿਨ੍ਹਾਂ ਜਿਨ੍ਹਾਂ ਜੜੀ ਬੂਟੀਆਂ ਦਾ ਸੁਭਾਅ ਅੱਜ ਤੋਂ ਹਜ਼ਾਰਾਂ ਸਾਲ ਪਹਿਲੇ ਲਿਖਿਆ ਗਿਆ ਹੈ, ਅਜੋਕੀ ਸਾਇੰਸ ਉਸ ਨੂੰ ਗਲਤ ਨਹੀਂ ਸਾਬਤ ਕਰ ਸਕੀ। ਇਹ ਗੱਲ ਵੱਖਰੀ ਹੈ ਕਿ ਉਹਨਾਂ ਮਹਾਪੁਰਸ਼ਾਂ ਨੇ ਜੜੀ ਬੂਟੀਆਂ ਦੇ ਇਹ ਸੁਭਾਅ ਕਿਸ ਢੰਗ ਨਾਲ ਪਰਖੇ, ਕਿਸ ਢੰਗ ਨਾਲ ਜਾਣੇ, ਕਿਉਂਕਿ ਹਜ਼ਾਰਾਂ ਜੜੀ ਬੂਟੀਆਂ ਦਾ ਉਹਨਾਂ ਵਿੱਚ ਗਿਆਨ ਹੈ। ਤੇ ਕੁਝ ਅਨੁਭਵੀ ਪੁਰਸ਼ ਕਹਿੰਦੇ ਨੇ ਉਹ ਬਨਸਪਤੀ ਦੀ ਭਾਸ਼ਾ ਸਮਝਦੇ ਸਨ, ਬਨਸਪਤੀ ਦੇ ਬੋਲ ਸਮਝਦੇ ਸਨ। ਇੰਨੇ ਸੁੰਨ ਹੋ ਚੁੱਕੇ ਸਨ ਇਹ ਪੁਰਸ਼, ਮਹਾਪੁਰਸ਼, ਪਸ਼ੂ ਪੰਖੀਆਂ ਦੀ ਭਾਸ਼ਾ ਸਮਝਦੇ ਸਨ, ਬਨਸਪਤੀ ਦੀ ਵੀ ਸਮਝਦੇ ਸਨ। ਸ਼ਾਇਦ ਕਿਸੇ ਵਕਤ ਵਿਗਿਆਨ ਇਸ ਪੱਧਰ ਤੇ ਪਹੁੰਚੇ, ਅਜੇ ਤੇ ਨਹੀਂ। ਇੱਕ ਜ਼ਿੰਦਗੀ ਦੇ, ਛੋਟੀ ਜਿਹੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਤਰ੍ਹਾਂ ਦੀ ਜੜੀ ਬੂਟੀਆਂ ਦਾ ਗਿਆਨ ਦੇ ਜਾਣਾ ਤੇ ਇੱਕ ਵੀ ਜੜੀ ਬੂਟੀ ਬਾਰੇ ਗਲਤ ਨਾ ਕਹਿਣਾ, ਖਿਮਾ ਕਰਨੀ, ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ? ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਦੇਣ ਹੈ। ਤੋ ਵੈਦ ਧਨੰਤਰ ਕਹਿੰਦੇ ਨੇ ਰਾਤ ਨੂੰ ਜੀਵਨ ਸ਼ਕਤੀ ਸੁਕੜਦੀ ਹੈ, ਦਿਮਾਗੀ ਸ਼ਕਤੀ ਸੁਕੜਦੀ ਹੈ, ਚੇਤਨ ਸ਼ਕਤੀ ਸੁਕੜਦੀ ਹੈ, ਜਠਰ ਅਗਨੀ ਸੁਕੜਦੀ ਹੈ। ਉਸ ਦਾ ਐਸਾ ਕਹਿਣਾ, ਵਿਸ਼ਰਾਮ ਚਾਹੁੰਦਾ ਹੈ ਸਰੀਰ, ਚੇਤਨਾ। ਜੈਸੇ ਰਾਤ ਨੂੰ ਖਿੜੇ ਹੋਏ ਫੁੱਲ ਬੰਦ ਹੁੰਦੇ ਨੇ, ਪੰਛੀ ਆਲਣਿਆਂ 'ਚ ਆ ਕੇ ਖਾਮੋਸ਼ੀ ਨਾਲ ਬੈਠ ਜਾਂਦੇ ਨੇ, ਸੋ ਜਾਂਦੇ ਨੇ। ਰਾਤ ਵਿਸ਼ਰਾਮ ਹੈ, ਜੀਵਨ ਸ਼ਕਤੀ ਸੁਕੜਦੀ ਹੈ। ਵੈਦ ਧਨੰਤਰ ਨੇ ਇੱਥੇ ਤੱਕ ਕਿਹਾ, ਜੋ ਦਿਨ ਨੂੰ ਬੰਦਾ ਛਕਦਾ ਹੈ, ਰਾਤ ਨੂੰ ਉਸ ਦਾ ਅੱਧਾ ਛਕੇ, ਕਿਉਂਕਿ ਜੀਵਨ ਸ਼ਕਤੀ ਸੁਕੜਦੀ ਹੈ, ਜਠਰ ਅਗਨੀ ਸੁਕੜਦੀ ਹੈ। ਸਮਾਪਤੀ ਮੈਂ ਕਰਨ ਲੱਗਾ, ਸਮਾਂ ਆਉਣ ਲੱਗਾ।
ਰਾਤ ਨੂੰ ਅਗਰ ਇਹ ਸਭ ਕੁਝ ਸੁੱਕੜਦਾ ਹੈ, ਤਾਂ ਰਾਤ ਨੂੰ ਬੰਦਾ ਪ੍ਰਫੁੱਲਤਾ ਦੇ ਨਾਲ ਪ੍ਰਮਾਤਮਾ ਦਾ ਨਾਮ ਲੈ ਸਕੇ, ਬੜੀ ਔਖੀ ਗੱਲ ਹੈ। ਦੁੱਗਣੀ ਮਿਹਨਤ ਕਰਨੀ ਪਏਗੀ, 4 ਗੁਣਾ ਵੱਧ ਕਰਨੀ ਪਏਗੀ। ਤੇ ਦਿਨ ਤੇ ਸੰਸਾਰ ਚੇਤੇ ਆਉਂਦਾ, ਕਰਤਾਰ ਚੇਤੇ ਥੋੜੀ ਆਵੇਗਾ। ਧੰਦਾ ਚੇਤੇ ਆਉਂਦਾ ਹੈ, ਧਨ ਚੇਤੇ ਆਉਂਦਾ, ਧਰਮ ਨਹੀਂ ਚੇਤੇ ਆਉਂਦਾ। ਤੋ ਦੋ ਰੁੱਤਾਂ 24 ਘੰਟਿਆਂ ਦੇ ਵਿੱਚ ਰੋਜ਼ ਆਉਂਦੀਆਂ ਨੇ, 8 ਪਹਿਰਾਂ ਦੇ ਵਿੱਚ ਰੋਜ਼ ਆਉਂਦੀਆਂ ਨੇ। ਜਦ ਦਿਨ ਦਿਨ ਨਹੀਂ ਹੈ, ਰਾਤ ਰਾਤ ਨਹੀਂ ਹੈ, ਉਹਨੂੰ ਕਹਿੰਦੇ ਨੇ ਸੰਧਿਆ। ਐ ਬੰਦੇ, ਉਸ ਵਕਤ ਤੂੰ ਮਨ ਦੇ ਬੀਜ ਨੂੰ ਬੋ ਸ਼ਬਦ ਦੀ ਧਰਤੀ ਦੇ, ਵਾਹਿਗੁਰੂ ਵਾਹਿਗੁਰੂ ਆਖ ਔਰ ਉਹਨੂੰ ਧਿਆਨ ਨਾਲ ਸੁਣ। ਧਿਆਨ ਹੀ ਮਨ ਹੈ, ਧਿਆਨ ਹੀ ਸੁਰਤ ਹੈ। ਮਨ ਉਸ ਦੇ ਜੋੜ। ਜੈਸੇ ਜੈਸੇ ਤੇਰਾ ਮਨ ਸ਼ਬਦ ਦੇ ਜੁੜੇਗਾ, ਪਰਲੋਕ ਸਵਰੇਗਾ, ਪਰਲੋਕ ਦੀ ਦੌਲਤ ਪ੍ਰਾਪਤ ਹੋਵੇਗੀ। ਤੋ ਮੈਂ ਅਰਜ਼ ਕਰਾਂ, ਦੀਨ ਦੀ ਖਾਤਰ ਦੁਨੀਆ ਨਹੀਂ ਛੱਡਣੀ, ਦੁਨੀਆ ਦੀ ਖਾਤਰ ਦੀਨ ਨਹੀਂ ਛੱਡਣਾ। ਅਕਸਰ ਐਸਾ ਹੁੰਦਾ ਹੈ, ਦੀਨ ਬਿਸਾਰੇ ਰੇ ਦੀਵਾਨੇ, ਦੀਨ ਬਿਸਾਰਿਓ ਰੇ, ਦੀਨ ਕੇ ਤੋਸ਼ੇ ਦੁਨੀ ਨਾ ਜਾਏ। ਐਸਾ ਨਾ ਹੋਵੇ ਕਿ ਤੂੰ ਦੁਨੀਆ ਦੀ ਖਾਤਰ ਦੀਨ ਛੱਡ ਦੇਵੇਂ, ਦੀਨ ਦੀ ਖਾਤਰ ਦੁਨੀਆ ਛੱਡ ਦੇਵੇਂ। ਕਤਈ ਨਾ ਕਰੀਂ ਐਸਾ। ਦੁਨੀਆ ਸਵਰੇਗੀ ਧੰਦੇ ਨਾਲ, ਦੀਨ ਸਵਰੇਗਾ ਧਰਮ ਨਾਲ। ਲੋਕ ਸਵਰੇਗਾ ਕਿਰਤ ਕਰਕੇ, ਪਰਲੋਕ ਸਵਰੇਗਾ ਕੀਰਤੀ ਕਰਕੇ। ਔਰ ਮਨ ਨੂੰ ਖਿੰਡਾ ਕੇ ਸੰਸਾਰ ਦੀ ਤਰੱਕੀ ਹੋਵੇਗੀ, ਮਨ ਨੂੰ ਜੋੜ ਕੇ ਨਿਰੰਕਾਰ ਦੀ ਦੁਨੀਆ ਦਾ ਆਨੰਦ ਮਿਲੇਗਾ। ਵਿਪਰੀਤ ਦਿਸ਼ਾ, ਮੁਖ਼ਤਲਿਫ ਦਿਸ਼ਾ। ਤੋ ਦਾਸ ਨੇ ਗੱਲ ਇੱਥੋਂ ਆਰੰਭ ਕੀਤੀ ਸੀ ਕਿ ਇਸ ਦਰ ਵਿੱਚ ਆਪਾਂ ਜੋ ਆਏ ਹਾਂ, ਸਤਿਗੁਰ ਦੀ ਹਜ਼ੂਰੀ 'ਚ ਬੈਠੇ ਹਾਂ, ਸਿਰਫ ਪਰਲੋਕ ਸਵਾਰਨ ਵਾਸਤੇ, ਪਰਮਾਤਮਾ ਦੀ ਪ੍ਰਾਪਤੀ ਵਾਸਤੇ, ਪਦਾਰਥ ਦੀ ਪ੍ਰਾਪਤੀ ਵਾਸਤੇ ਨਹੀਂ। ਪਦਾਰਥ ਦੀ ਪ੍ਰਾਪਤੀ ਸੰਸਾਰ ਵਿੱਚ ਕਰਨੀ ਹੈ, ਜਗਤ ਦੇ ਚੋਂ ਕਰਨੀ ਹੈ। ਵਾਸਨਾ ਸੰਸਾਰ ਦੇ ਲਈ ਹੈ, ਨਿਰਵਾਸਨਾ ਨਿਰੰਕਾਰ ਦੇ ਲਈ ਹੈ, ਪ੍ਰਾਰਥਨਾ ਪਰਮਾਤਮਾ ਲਈ ਹੈ। ਜਦ ਕੋਈ ਬੰਦਾ ਵਾਸਨਾ ਧਾਰਮਿਕ ਮੰਦਰਾਂ ਦੇ ਵਿੱਚ ਲਿਆਉਂਦਾ ਹੈ, ਤਾਂ ਧਾਰਮਿਕ ਮੰਦਰ ਵੀ ਉਹਦੀ ਦ੍ਰਿਸ਼ਟੀ 'ਚ ਬਾਜ਼ਾਰ ਹੋ ਜਾਂਦੇ ਨੇ, ਸੰਸਾਰ ਹੋ ਜਾਂਦਾ। ਨਹੀਂ, ਇੱਥੇ ਪ੍ਰਾਰਥਨਾ ਲੈ ਕੇ ਆ, ਬਹੁਤ ਗੂੜ੍ਹੀ ਪ੍ਰਾਰਥਨਾ ਲੈ ਕੇ ਆ, ਤਾਂ ਕਿ ਤੈਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋਵੇ, ਪਰਮ ਰਸ ਦੀ ਪ੍ਰਾਪਤੀ ਹੋਵੇ, ਪਰਮ ਆਨੰਦ ਦੀ ਪ੍ਰਾਪਤੀ ਹੋਵੇ। ਸਮਾਂ ਹੋ ਗਿਆ ਹੈ, ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਸਤਿਗੁਰ ਰਹਿਮਤ ਕਰਨ ਕਿ ਪ੍ਰਮਾਤਮਾ ਸਾਡੇ ਮਨ ਦਾ ਹਿੱਸਾ ਬਣੇ, Gur_Bani ਸਾਡੇ ਮਨ ਦਾ ਹਿੱਸਾ ਬਣੇ, ਤੇ ਜੋ ਕੁਝ ਸਾਡੇ ਮਨ ਦਾ ਹਿੱਸਾ ਹੈ ਜਗਤ ਵਿੱਚ ਉਹੀ ਕੁਝ ਹੈ, ਬਾਕੀ ਨਹੀਂ ਹੈ।
ਤੇ ਜਿਸ ਦਿਨ ਪ੍ਰਮਾਤਮਾ ਮਨ ਦਾ ਹਿੱਸਾ ਬਣਦਾ ਹੈ, ਉਸੇ ਦਿਨ ਹੀ ਮਨੁੱਖ ਪੂਰਨ ਤੌਰ ਤੇ ਪ੍ਰਮਾਤਮਾ ਨੂੰ ਜਾਣ ਲੈਂਦਾ ਹੈ। ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। 2 ਦਿਨ ਦਾਸ ਨੇ ਤੁਹਾਡੇ ਹੋਰ ਚਰਨ ਪਰਸਨੇ ਨੇ ਤੇ ਹੁਕਮ ਨੂੰ ਸਿਰ ਮਸਤਕ ਤੇ ਰੱਖਦੇ ਹੋਏ ਜੋ ਕੀਰਤਨ ਉਸ ਵੇਲੇ ਜੀ ਦੀ ਵਿਚਾਰ ਚੱਲ ਰਹੀ ਹੈ, ਉਹ ਕੱਲ੍ਹ ਰਾਤ ਤੇ ਪਰਸੋਂ ਰਾਤ ਤੁਹਾਡੇ ਸਾਹਮਣੇ ਰੱਖਾਂਗੇ। ਹੁਣ ਇੱਥੇ ਸਮਾਪਤੀ, ਭੁੱਲ ਚੁੱਕ ਦੀ ਖਿਮਾ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।